ਦਸਾਂ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਦਾਂ ਹੀ ਕਹਿੰਦੇ ਆ ਜੀ, ਇਹੀ ਕਹਿੰਦੇ ਆ। ਜਦ ਕਿ ਇੱਥੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਨ ਮਹਾਪੁਰਸ਼ਾਂ ਦੀ ਬਾਣੀ ਹੈ, ਦਸਾਂ ਪਾਤਸ਼ਾਹੀਆਂ ਦਾ ਸਰੂਪ ਨਹੀਂ ਹੈ। 36 ਮਹਾਪੁਰਸ਼ਾਂ ਦੀ ਬਾਣੀ ਹੈ। ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਿਹਾ। ਜਿਨ੍ਹਾਂ ਦਸਾਂ ਦੀ ਗੱਲ ਕਰ ਰਹੇ ਆ, ਉਹਨਾਂ ਦੇ ਵਿੱਚੋਂ ਛੇਆਂ ਦੀ ਬਾਣੀ ਹੈ, ਉਹ ਦਸਾਂ ਦੀ ਨਹੀਂ ਹੈ, ਸਿਰਫ ਛੇਆਂ ਦੀ ਹੈ। ਲੇਕਿਨ ਉੱਥੇ ਸ਼ਰੇਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ। ਆਪਾਂ ਮਗਰ ਵਾਹਿਗੁਰੂ ਕਹਿੰਦੇ ਆ, ਆਪਾਂ ਕਹਿੰਦੇ ਨਹੀਂ, ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ। ਆਪਾਂ ਇਹ ਗੱਲ ਕਹਿੰਦੇ ਆ, ਅਸੀਂ ਸਨਮਾਨ ਕਰਦੇ ਆ, ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲਾਇਕ ਆ, ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ। ਜਿਹਨੇ ਸਾਡਾ ਮਾਰਗਦਰਸ਼ਨ ਕੀਤਾ, ਜਿਹਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ, ਸਾਡੇ ਲਈ ਉਹ ਪੂਜਣ ਯੋਗ ਆ। ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ। ਆਪਾਂ ਫੇਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ। ਬਈ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ, ਇੱਥੇ ਦੋ ਤਿੰਨ ਵਾਰ ਇਹ ਗੱਲ ਕਹਿਤੀ ਕਿ 15 ਭਗਤਾਂ ਦੀ, 11 ਭੱਟਾਂ ਦੀ, 4 ਗੁਰਮੁਖਾਂ ਦੀ ਤੇ 6 ਗੁਰੂਆਂ ਦੀ ਬਾਣੀ ਹੈ। ਇਦਾਂ ਨਾ ਕਿਹਾ ਕਰੋ। ਤੁਹਾਨੂੰ ਸਨਿਮਰ ਬੇਨਤੀ ਹੈ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਤੁਹਾਡਾ ਬੱਚਾ ਆ, ਲੇਕਿਨ ਇੱਕ ਗੱਲ ਕਿਹਾ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ ਹੈ, ਕੋਈ ਭਗਤਾਂ ਭੱਟਾਂ ਗੁਰਮੁਖਾਂ ਦੀ ਕਿਸੇ ਦੀ ਕੋਈ ਕਹਿਣ ਦੀ। ਇਦਾਂ ਜਦੋਂ ਆਪਾਂ ਵੱਖਰਾ ਵੱਖਰਾ ਕਰਦੇ ਹਾਂ, ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ, ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ। ਇਹ ਗੱਲ ਕਦੀ ਨਾ ਬੋਲਿਆ ਕਰੋ। ਇੱਕ ਗੱਲ ਹੋਰ, ਇੱਕ ਗੱਲ ਦੇ ਉੱਤੇ ਇਹ ਹੋਰ ਆ ਕੇ ਝੂਠ ਬੋਲਦੇ ਆ। ਅੱਜ ਜਦੋਂ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ ਵਿੱਚ ਕਦੇ ਵੀ ਪ੍ਰੋਗਰਾਮਾਂ 'ਚ ਆਪਾਂ ਜਾਂਦੇ ਹਾਂ, ਨੋਟ ਕਰ ਲਿਓ, ਮੈਂ ਇਹਨਾਂ ਗੱਲਾਂ ਦੇ ਉੱਤੇ ਗੱਲ ਕਰ ਰਿਹਾ। ਇਹ ਕਹਿੰਦੇ ਦੋਹਰਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਆ ਨਾ ਇਹ ਗੱਲ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੇਲੇ। ਕਹਿੰਦੇ ਆ ਜੀ ਜਦੋਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਦੋਂ ਗੁਰੂ ਗ੍ਰੰਥ ਸਾਹਿਬ ਗੁਰਾਂ ਦੀ ਦੇਹ ਆ, ਫਿਰ ਭਗਤ ਕਿੱਥੋਂ ਆ ਗਏ? ਆਪੇ ਕਹਿੰਦੇ ਆ ਨਾ, ਆਪੇ ਕਹਿ ਰਹੇ ਆ, ਇਹ ਰੋਜ਼ ਕਹਿੰਦੇ ਆ, ਸਵੇਰੇ ਕਹਿੰਦੇ ਆ, ਸ਼ਾਮ ਕਹਿੰਦੇ ਆ। ਫਿਰ ਦੱਸੋ ਮਾਈਕ ਦੇ ਵਿੱਚ ਝੂਠ? ਇਹ ਗੱਲ ਕਹਿ ਰਹੇ ਆ। ਤਾਂ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਇੱਥੇ ਕਈ ਸਾਡੇ ਸਾਥੀ ਇਦਾਂ ਦੀ ਵੀ ਗੱਲ ਕਹਿਣ ਦੇ, ਜਦੋਂ ਪ੍ਰੋਗਰਾਮ ਸਾਡੇ ਹੋਣ, ਪੈਸਾ ਸਾਡਾ ਲੱਗਾ ਹੋਵੇ, ਸਟੇਜ ਸਾਡੀ ਹੋਵੇ, ਤੇ ਜਿਹੜਾ ਅਸੀਂ ਕੀਰਤਨੀਆਂ ਜਾਂ ਅਸੀਂ ਕੋਈ ਰਾਗੀ ਢਾਡੀ ਜੱਥਾ ਸੱਦਦੇ ਹਾਂ, ਉਹ ਸਾਡਾ ਪੇਡ ਵਰਕਰ ਆ, ਸਾਡਾ ਤਨਖਾਹੀਆ, ਸਾਡੇ ਕੋਲ ਪੈਸੇ ਲੈ ਕੇ ਉਹਨੇ ਸਾਡੇ ਮੰਚ ਤੇ ਆਉਣਾ। ਜੇ ਉਹ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਗੁਰੂ ਨੂੰ ਗੁਰੂ ਦਾ ਦਰਜਾ ਦੇਣ ਨੂੰ ਤਿਆਰ ਨਹੀਂ, ਉਹਨੂੰ ਚਾੜਨ ਦੀ ਲੋੜ ਨਹੀਂ, ਕੰਨੋਂ ਫੜ ਕੇ ਥੱਲੇ ਲਾਹ ਦਿਓ। ਇਹ ਗੱਲ ਮੰਨਣ ਲਾਇਕ ਆ, ਇਸ ਗੱਲ ਦਾ ਧਿਆਨ ਰੱਖਿਓ ਆਉਣ ਵਾਲੇ ਟਾਈਮ 'ਚ। ਔਰ ਦੂਸਰੀ ਗੱਲ ਰਹੀ ਗੱਲ ਸ਼੍ਰੋਮਣੀ ਕਮੇਟੀ ਦੀ ਜਾਂ ਕਿਸੇ ਹੈੱਡ ਗ੍ਰੰਥੀ ਦੀ ਜਾਂ ਕਿਸੇ ਜਥੇਦਾਰ ਦੀ। ਦੇਖੋ, ਇਹ ਗੱਲ ਮੰਨਦੇ ਆ ਆਪਾਂ, ਬਾਰ-ਬਾਰ ਚੀਖ ਚੀਖ ਕੇ ਇਹ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਸਾਡਾ। ਆਪਾਂ ਚੀਖ ਚੀਖ ਕੇ ਰੌਲਾ ਪਾ ਕੇ ਹਰ ਮੰਚ ਤੋਂ ਇੱਕ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਂਪੁਰਸ਼ਾਂ ਦੀ ਇਹ ਬਾਣੀ ਹੈ, ਤਾਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਕੁਰਬਾਨੀਆਂ ਜਿਹੜੀਆਂ ਉਹ ਬੇਅੰਤ ਹੈ। ਆਪਾਂ ਕਹਿੰਦੇ ਆ ਇਹ ਗੱਲ, ਲੇਕਿਨ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ। ਦੋ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ, ਇੱਥੇ ਜੈਕਾਰੇ ਆਪਾਂ ਲਾਉਂਦੇ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਔਰ ਨਾਲ ਇਹ ਵੀ ਕਹਿੰਦੇ ਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇੱਥੇ ਅੱਜ ਹੁਣ ਵੀ ਆਪਾਂ ਕਿਹਾ, ਕਦੀ ਉਹਨਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਿਰਭੈ ਦਾ ਨਾਅਰਾ ਨਹੀਂ ਕਦੀ ਸੁਣੂਗਾ, ਕਦੀ ਨਹੀਂ ਸੁਣੂਗਾ ਤੁਹਾਨੂੰ। ਇੱਕ ਗੱਲ ਨਹੀਂ, ਤਾੜੀਆਂ ਨਾ ਮਾਰੋ। ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ ਦਿਲਾਂ ਦੇ ਵਿੱਚ ਫਰਕ ਕਿਸ ਤਰੀਕੇ ਨਾਲ ਪਾਇਆ ਜਾ ਰਿਹਾ ਹੈ। ਕਦੀ ਨਹੀਂ ਸੁਣੂਗਾ। ਦੂਸਰੀ ਗੱਲ, ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕਰਦੇ ਹਾਂ। ਗੁਰੂ ਘਰਾਂ ਦੇ ਵਿੱਚ ਕਈ ਵਾਰ ਇੰਨੇ ਗੁਰੂ ਦੇ ਪ੍ਰਕਾਸ਼ ਨਹੀਂ ਹੁੰਦੇ, ਇੰਨੇ ਸਰੂਪ ਨਹੀਂ ਮੌਜੂਦ ਹੁੰਦੇ। ਆਪਾਂ ਦੂਸਰੇ ਗੁਰੂ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ ਹਾਂ, ਲੈ ਕੇ ਆਉਂਦੇ ਆ ਨਾ। ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਣੀ ਹੋਵੇ, ਆਪਾਂ ਜਿਹੜਾ ਲਾਗਲਾ ਗੁਰੂ ਘਰ ਹੋਵੇ, ਚਾਹੇ ਗੁਰਦੁਆਰਾ ਸਿੰਘ ਸਭਾ ਹੋਵੇ, ਉੱਥੇ ਜਾਈਦਾ ਵੀ ਸਾਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਦਿਓ। ਤਾਂ ਜਾਂਦੇ ਆ ਨਾ ਆਪਾਂ, ਕਿਉਂਕਿ ਮਹਾਂਪੁਰਸ਼ੋ ਤੁਸੀਂ ਇਹ ਕੰਮ ਕਰਦੇ ਆ, ਆਪਾਂ ਜਾਂਦੇ ਆ। ਆਪਾਂ ਕਦੀ ਇਹ ਭਿੰਨ ਭੇਦ ਨਹੀਂ ਕੀਤਾ, ਲੇਕਿਨ ਉਹ ਵੀ ਲੜੀ ਆਰੰਭ ਕਰਦੇ ਆ। ਉਹਨਾਂ ਨੂੰ ਵੀ ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੀ ਜ਼ਰੂਰਤ ਪੈਂਦੀ ਆ, ਉਹ ਦੋ ਪਿੰਡ ਛੱਡ ਕੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਾਏ ਹੋਣਗੇ ਵੀ ਸਰੂਪ ਚਾਹੀਦੇ ਆ। ਕਦੀ ਪਿੰਡ ਦੇ ਵਿੱਚ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਉਣਗੇ ਵੀ ਸਾਨੂੰ ਸਰੂਪ ਚਾਹੀਦੇ ਆ। ਕਿਉਂ? ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥ ਸਾਹਿਬ ਤਾਂ ਉਹੀ ਹੈ, ਉਹੀ ਬਾਣੀ ਹੈ, ਉਹੀ ਉੱਥੇ ਪਈ ਹੈ। ਕਿਉਂ ਨਫ਼ਰਤ ਹੈ ਇੰਨੀ? ਇੰਨੀ ਨਫ਼ਰਤ ਕਿਉਂ ਹੈ? ਕਦੀ ਵਿਚਾਰ ਕੀਤੀ ਹੈ? ਇਹ ਗੱਲ ਕਦੀ ਗੌਰ ਕਰਿਓ। ਦੂਸਰੀ ਗੱਲ, ਇਹ ਸਾਨੂੰ ਬਾਰ-ਬਾਰ ਬਾਹਰ ਕੱਢਦੇ ਆ। ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਕਹੀ, ਸਾਨੂੰ ਬਾਰ-ਬਾਰ ਚੱਕ ਕੇ ਬਾਹਰ ਰੱਖਦੇ ਆ। ਆਪਾਂ ਕਹਿੰਦੇ ਆ ਇੱਥੇ ਗੁਰੂ ਸਾਹਿਬ ਨੂੰ ਇਹ ਭਗਤ ਕਹਿ ਰਹੇ ਆ, ਇਹਨਾਂ ਨੇ ਫਰਮਾਨ ਜਾਰੀ ਕਰ ਦਿੱਤਾ। ਅੱਜ ਤੋਂ 35-40 ਸਾਲ ਪਹਿਲਾਂ ਦਾ ਗੁਟਕਾ ਸਾਹਿਬ ਚੱਕ ਕੇ ਦੇਖੋ, ਜਿਹਦੇ ਵਿੱਚ ਅਰਦਾਸ ਸੀ, ਜਿਹੜੇ ਆਪਾਂ ਅੱਜ ਪੰਕਤੀਆਂ ਪੜ੍ਹਦੇ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪੜੀਆਂ ਲਹਾਈਆਂ, ਤੜਖਵੀਆਂ ਦੇ ਚੜ੍ਹੇ ਤਾਂ ਨਾਰਿਆਂ ਨਾਲ ਚਰਾਏ ਗਏ। ਉਹਦੇ ਵਿੱਚ ਦੋ ਲਾਈਨਾਂ ਹੋਰ ਲਿਖੀਆਂ ਹੋਈਆਂ ਸੀ, ਜਿਹੜੇ ਕੋਹਲੂਆਂ 'ਚ ਪੀੜੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ। ਅੱਜ ਤੋਂ 35-40 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਦੇ ਵਿੱਚ ਸੀ, ਅੱਜ ਹੈ ਨਹੀਂ। ਕੌਣ ਸੀ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ? ਬਾਬਾ ਜੈ ਸਿੰਘ ਖਲਕਟ, ਜਿਹੜਾ ਤੁਹਾਡੇ ਵਿੱਚੋਂ ਹੋਇਆ, ਲਾਈਨ ਕੱਟ ਕੇ ਬਾਹਰ ਮਾਰੀ, ਤੁਹਾਡੀ ਲਾਈਨ ਵਿੱਚੋਂ ਕੱਢ ਦਿੱਤੀ ਅਰਦਾਸ ਦਿਓ। ਕਿਉਂ? ਕਿਉਂ ਕੱਢ ਦਿੱਤੀ? ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੀ ਵੀ, ਆਪਾਂ ਵਿਚਾਰ ਹੀ ਨਹੀਂ ਕੀਤੀ। ਆਪਾਂ ਫੇਰ ਇਹ ਗੱਲ ਕਹਿੰਦੇ। ਉਸ ਤੋਂ ਅਗਲੀ ਗੱਲ, ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਇਹਨਾਂ ਨੇ ਲਿਖਿਆ ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਲਿਖ ਕੇ ਲਿਖ ਦਿੱਤਾ ਬਈ ਆਹ ਛੁੱਟੀਆਂ ਤੇ ਗੁਰਪੁਰਬ ਕਿਹੜੇ? ਜਦੋਂ 10 ਗੁਰੂਆਂ ਦੇ ਨਾਮ ਲਿਖੇ ਵੀ ਆਹ ਗੁਰਪੁਰਬ ਆ, ਥੱਲੇ ਲਿਖਤਾ ਤੇ ਹੋਰ।
ਦਸਾਂ ਗੁਰੂਆਂ ਤੋਂ ਬਾਅਦ ਅਤੇ ਹੋਰ ਤੁਹਾਨੂੰ ਉਹਦੇ ਵਿੱਚ ਵੀ ਨਹੀਂ ਰੱਖਿਆ, ਚੱਕ ਕੇ ਬਾਹਰ। ਫਿਰ ਆਪਾਂ ਉੱਥੇ ਕਹਿ ਰਹੇ ਹਾਂ ਵੀ ਅਸੀਂ ਫਿਰ ਨੱਠ ਕੇ ਨਾਲ ਰਲ ਰਹੇ ਹਾਂ, ਅਸੀਂ ਫਿਰ ਕਹਿ ਰਹੇ ਹਾਂ ਵੀ ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਉਸ ਤੋਂ ਬਾਅਦ ਵਿੱਚ ਅਗਲੀ ਗੱਲ ਹੋਰ, ਅਰਦਾਸ ਹੁੰਦੀ ਹੈ। ਅਰਦਾਸ ਦੇਖੋ ਰੋਜ਼ ਸ਼ਾਮ ਨੂੰ, ਹਾਂ ਹੁਣ ਦੇਖ ਲਿਓ 6 ਵਜੇ ਫਿਰ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਹੋਣਾ ਗੁਰੂ ਘਰਾਂ ਦੇ ਵਿੱਚ, ਤੇ ਸ਼ਾਮ ਨੂੰ ਇਹਨਾਂ ਦੇ ਗ੍ਰੰਥੀ ਸਿੰਘ ਨੇ ਅਰਦਾਸ ਕਰਨੀ ਹੈ। ਅਰਦਾਸ ਦੇ ਵਿੱਚ ਕੀ ਕਹਿਣਗੇ? ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਧਿਆਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ। ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਨਹੀਂ ਕੋਈ ਨਹੀਂ, ਕੋਈ ਇੱਕ ਗੱਲ, ਜਿਹੜੀ ਗੱਲ, ਇੱਕ ਮਿੰਟ ਜੀ, ਇੱਕ ਮਿੰਟ, ਜਸਟ ਵਨ, ਇੱਕ ਗੱਲ ਕਿ ਜਿਹੜੀ ਕਈ ਸਾਡੇ ਸਾਥੀ ਇਹ ਗੱਲ ਕਹਿੰਦੇ ਆ ਕਿ ਭਾਈ ਜੇ ਉਹਨਾਂ ਨੂੰ ਸਾਡੇ ਗੁਰੂਆਂ ਨੂੰ ਭਗਤ ਲਿਖਿਆ ਤੇ ਫਿਰ ਇਹਨਾਂ ਨੂੰ ਮੁਹੱਲੇ ਲਿਖਿਆ, ਫਿਰ ਅਸੀਂ ਮਹੱਲੇ ਕਹਾਂਗੇ। ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ, ਇਸ ਚੀਜ਼ ਨਾਲ ਇਹ ਸਾਡਾ ਮਸਲਾ ਹੱਲ। ਲੇਕਿਨ ਅੱਜ ਗੱਲ ਬੜੀ ਸਿੱਧੀ ਹੈ, ਸਿੱਧੀ ਇਹ ਹੈ ਵੀ ਸੰਤ ਪ੍ਰੀਤਮ ਦਾਸ ਮਹਾਰਾਜ ਜੀ ਨੇ ਇੱਕ ਗੱਲ ਜਿਹੜੀ ਕਹੀ ਹੈ, ਇਹ ਤਾਂ ਮੰਨਣ ਯੋਗ ਹੀ ਆ ਬਈ।